ਇਹ ਲੰਗਰ ਸਵਾਮੀ ਆਤਮਾ ਨੰਦ ਜੀ ਮਹਾਰਾਜ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਚਾਲੀ ਦਿਨ ਸਾਉਣ ਦੇ ਮਹੀਨੇ ਅਸੀਂ ਲੰਗਰ ਲਾਉਂਦੇ ਹਾਂ, ਜਿਹਦੇ ਵਿੱਚ ਇੱਕ ਸੰਤ ਸੰਮੇਲਨ ਤੇ ਦੋ ਮਹਾਮਾਈ ਦੇ ਜਾਗਰਣ ਨੇ ਜਿਹੜੇ ਉਹ ਕਰਵਾਏ ਜਾਂਦੇ ਨੇ। ਸਾਡਾ ਪਹਿਲਾਂ ਤੇ ਪਿੱਛੋਂ ਲੰਗਰ ਦਾ ਲੰਗਰ ਲਾਉਣ ਦਾ ਕਾਰਨ ਇਹ ਆ ਵੀ ਆਮ ਪਬਲਿਕ ਵਾਲੇ ਜਿਹੜੇ ਲੰਗਰ ਲਾਉਂਦੇ ਨੇ, ਉਹ ਲਾਉਂਦੇ ਨੇ ਚਾਲਿਆਂ ਦੇ ਵਿੱਚ, ਜਿਵੇਂ ਛੱਬੀ ਅਗਸਤ ਤੋਂ ਲੈ ਕੇ ਚਾਰ ਤਰੀਕ ਤੱਕ ਬਹੁਤ ਲੰਗਰ ਲੱਗੇ ਹੋਣਗੇ, ਪਰ ਉਦੋਂ ਪਹਿਲਾਂ ਇੱਥੇ ਕੋਈ ਲੰਗਰ ਨਹੀਂ ਹੁੰਦਾ। ਜਿਹੜੀ ਪੈਦਲ ਜਾਣ ਵਾਲੀ ਜਾਂ ਸਾਈਕਲਾਂ ਤੇ ਜਾਣ ਵਾਲੀ ਜਾਂ ਆਮ ਪਬਲਿਕ ਆ, ਉਹਨਾਂ ਵਾਸਤੇ ਜਿਹੜੀ ਇਹ ਲੰਗਰ ਦੀ, ਰਹਿਣ ਦੀ, ਲੰਗਰ ਦੀ ਵਿਵਸਥਾ ਜਿਹੜੀ ਉਹ ਸਵਾਮੀ ਆਤਮਾ ਨੰਦ ਮਹਾਰਾਜ ਜੀ ਭੂਰੀ ਵਾਲਾ ਵੱਲੋਂ ਕਰੀ ਗਈ ਆ। ਇੱਥੇ ਇੱਕ ਟਰਸਟ ਬਣਾਇਆ ਵਾ, ਜਿਹਦੇ ਸਾਡੇ ਸਵਰਗਵਾਸੀ ਬਾਬੂ ਸਤਪਾਲ ਜੀ ਧੂਰੀ ਵਾਲੇ ਪ੍ਰਧਾਨ ਸੀ ਤੇ ਸਾਡੇ ਪ੍ਰੇਮ ਕੌਸ਼ਲ ਪੱਪੀ ਜੀ ਇਹ ਕੈਸ਼ੀਅਰ ਨੇ ਤੇ ਸਰਦਾਰ ਗੁਰਬਖਸ਼ ਸਿੰਘ ਇਹ ਸਾਡੇ ਸੈਕਟਰੀ ਨੇ ਟਰਸਟ ਦੇ ਤੇ ਮੈਂ ਵੀ ਉਹ ਟਰਸਟ ਦਾ ਨਿਮਾਣਾ ਜਿਹਾ ਮੈਂਬਰ ਹਾਂ। ਹਰ ਸਾਲ ਧੂਰੀ ਤੋਂ ਬਹੁਤ ਵੱਡੀ ਸੰਗਤ ਆਉਂਦੀ ਆ ਅਤੇ ਪਟਿਆਲੇ ਤੋਂ। ਹਰ ਐਤਵਾਰ ਜਿਹੜਾ ਇੱਥੇ ਲੰਗਰ ਲੱਗਦਾ। ਹੁਣ ਐਤਕੀ ਅਸੀਂ ਇਹ ਸਾਰੇ ਸਲਾਹ ਮਸ਼ਵਰਾ ਕਰ ਰਹੇ ਹਾਂ ਵੀ ਐਤਵਾਰ ਦੇ ਨਾਲ ਆਪਾਂ ਸ਼ਨੀਵਾਰ ਦਾ ਵੀ ਜਿਹੜਾ ਲੰਗਰ ਆ ਉਹ ਸ਼ੁਰੂ ਕਰ ਦਈਏ ਤੇ ਮੈਡੀਕਲ ਕੈਂਪ ਆ ਜਿਹੜਾ ਉਹ ਚਾਲੀ ਦਿਨ ਪੂਰਾ ਇੱਥੇ ਫ੍ਰੀ ਮੈਡੀਕਲ ਕੈਂਪ ਚੱਲੂ। ਨੂੰ ਸਾਡੀ ਪੁਰਜ਼ੋਰ ਅਪੀਲ ਆ ਇਹ ਵੀ ਇਹ ਸਾਡੀ ਸੰਸਥਾ ਜਿਹੜੀ ਇਹ ਸਾਡਾ ਰਜਿਸਟਰਡ ਟਰਸਟ ਆ, ਵੀ ਸਾਡੀ ਮਾਲੀ ਕੋਈ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਹੋਰ ਕੋਈ ਵੱਡਾ ਕਿਸੇ ਗਰੀਬ ਦਾ, ਕਿਸੇ ਭੈਣ ਭਰਾ ਦਾ, ਕਿਸੇ ਗਰੀਬ ਦੀ ਲੜਕੀ ਦੀ ਸ਼ਾਦੀ ਦਾ, ਕੋਈ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਦਾ ਅਸੀਂ ਟਰਸਟ ਵੱਲੋਂ ਇਲਾਜ ਕਰਵਾ ਸਕੀਏ। ਜੁਲਾਈ ਨੂੰ ਇੱਥੇ ਸੰਤ ਸੰਮੇਲਨ ਹੋ ਰਿਹਾ, ਇਹਦੇ ਮੁੱਖ ਮਹਿਮਾਨ ਸਰਦਾਰ ਬਲਤੇਜ ਸਿੰਘ ਜੀ ਪੰਨੂ, ਮੀਡੀਆ ਸਲਾਹਕਾਰ ਮੁੱਖ ਮੰਤਰੀ ਸਾਹਿਬ ਪੰਜਾਬ, ਉਹਨਾਂ ਨੇ ਆਉਣਾ ਸੀ, ਪਰ ਕੋਈ ਜ਼ਰੂਰੀ ਮੀਟਿੰਗ ਹੋਣ ਕਰਕੇ ਉਹ ਅੱਜ ਨਹੀਂ ਆ ਰਹੇ, ਉਹ ਸਵੇਰੇ ਆ ਰਹੇ ਨੇ। ਉਹਨਾਂ ਨੂੰ ਅਸੀਂ ਪੁਰਜੋਰੇ ਬੇਨਤੀ ਕਰਾਂਗੇ ਵੀ ਸਾਡੇ ਇੱਥੇ ਜਿਹੜੇ ਸ਼ੌਚਾਲਿਆ, ਬਾਥਰੂਮ ਨੇ ਆਮ ਜਨਤਾ ਦੇ ਲਈ, ਆਮ ਪਬਲਿਕ ਲਈ, ਉਹ ਜ਼ਰੂਰ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਕਰਵਾਏ ਜਾਣ। ਸਾਡੀ ਇਹ ਪੂਰੀ ਟਰਸਟ ਵੱਲੋਂ ਉਹਨਾਂ ਨੂੰ ਪੁਰਜੋਰ ਅਪੀਲ ਆ।
ਤੇ ਜਿੱਥੇ ਜਿਹੜਾ ਕਿ ਉਪਰਾਲਾ ਇਹ ਸਾਡੇ ਸਵਾਮੀ ਆਤਮਾ ਨੰਦ ਜੀ ਮਹਾਰਾਜ ਜੀ, ਇਹਨਾਂ ਨੇ ਇਹ ਨੈਣਾ ਦੇਵੀ ਦੇ ਰੋਡ ਦੇ ਉੱਪਰ ਔਰ ਜਿਹੜੀ ਜਗ੍ਹਾ ਹੈ, ਇਹ ਵਿਚੋਲੀ ਜਗ੍ਹਾ ਪੈਂਦੀ ਹੈ, ਇਹਦੇ ਉੱਪਰ ਜਿਹੜਾ ਕੋਲਾਂ ਟੋਭੇ ਦੇ ਨਾਲ ਕੀਤਾ ਹੈ। ਇਹਦੇ ਵਾਸਤੇ ਅਸੀਂ ਸਵਾਮੀ ਜੀ ਦਾ ਔਰ ਜਿੰਨੇ ਵੀ ਸਾਡੇ ਇੱਥੇ ਸਵਰਗੀਆ ਬਾਬੂ ਸਤਪਾਲ ਜੀ, ਜਿਨ੍ਹਾਂ ਨੇ ਬਹੁਤ ਬੜੀ ਮਿਹਨਤ ਦੇ ਨਾਲ ਇਸ ਟਰਸਟ ਵਾਸਤੇ, ਔਰ ਹੁਣ ਉਹਨਾਂ ਦੇ ਪੁੱਤਰ ਆਸ਼ੂ ਜੀ ਔਰ ਲਾਡੀ ਜੀ, ਸਾਡੇ ਪ੍ਰੇਮ ਕੌਸ਼ਲ ਜੀ ਬਸੀ ਤੋਂ, ਔਰ ਸਾਰੇ ਜਿੰਨੇ ਵੀ ਟਰਸਟ ਦੇ ਇੱਥੇ ਸਾਥੀ ਹੈ, ਇਹਨਾਂ ਨੇ ਰਾਤ ਦਿਨ ਕਰਕੇ ਔਰ ਸੰਤ ਆਤਮਾਨੰਦ ਜੀ ਮਹਾਰਾਜ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਜਿੰਨਾ ਵੀ ਇੱਥੇ ਸਾਡਾ ਇਹ ਟਰਸਟ ਦਾ ਕੰਮ ਚੱਲਿਆ ਹੈ ਔਰ ਲੰਗਰ ਦੀ ਵਿਵਸਥਾ ਹੋ ਰਹੀ ਹੈ, ਸ਼ਰਧਾਲੂਆਂ ਦੀ ਵਿਵਸਥਾ ਹੋ ਰਹੀ ਹੈ। ਹੁਣ ਤੱਕ ਨਵਰਾਤਰਿਆਂ ਵਿੱਚ ਬਹੁਤ ਲੰਗਰ ਲੱਗਦੇ ਹੈ। ਨਵਰਾਤਰਿਆਂ ਦੇ ਪਹਿਲੇ ਸਾਉਣ ਮਹੀਨੇ ਦੇ ਵਿੱਚ ਜਿਹੜੇ ਲੰਗਰ ਚਾਲੂ ਹੋ ਜਾਂਦਾ ਹੈ। ਇਹ ਇੱਕ ਅਕੇਲਾ ਇੱਕ ਲੰਗਰ ਹੈ ਪੂਰੇ ਇਹਦੇ 'ਚ। ਔਰ ਮੈਂ ਅਪੀਲ ਕਰੂੰਗਾ ਸਰਕਾਰ ਤੋਂ ਕਿ ਜਿਹੜੇ ਸ਼ੌਚਾਲਿਆ ਇੱਥੇ ਉਹਨਾਂ ਦੀ ਕਮੀ ਹੈ, ਅਗਰ ਸਰਕਾਰ ਇਹਨਾਂ ਸ਼ੌਚਾਲਿਆਂ ਦੇ ਬਾਰੇ 'ਚ ਕੋਈ ਸਾਡੀ ਮਾਲੀ ਮਦਦ ਕਰੇ ਸਾਡੇ ਟਰਸਟ ਦੀ, ਤਾਂ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਇੱਕ ਵਾਰ।
ਮੂੰਹ ਦਾ ਮਿੱਠਾ ਬੰਦਾ ਮਾੜਾ, ਨਸ਼ਿਆਂ ਦਾ ਧੰਦਾ ਮਾੜਾ, ਐਵੇਂ ਲਿਆ ਪੰਗਾ ਮਾੜਾ, ਢਿੱਲੋਂ ਘਰ ਪੱਟਦੇ ਨੇ ਕਿਸੇ ਨੂੰ ਉਜਾੜਨ ਵਾਲੇ, ਆਪ ਨਾ ਬਸਦੇ ਨੇ ਕਿਸੇ ਨੂੰ ਉਜਾੜਨ ਵਾਲੇ। ਨਸ਼ਿਆਂ ਤੇ ਲਾਉਣਾ ਮਾੜਾ, ਪੁੱਠੇ ਰਾਹ ਪਾਉਣਾ ਮਾੜਾ, ਨਸ਼ਿਆਂ ਤੇ ਲਾਉਣਾ ਮਾੜਾ, ਪੁੱਠੇ ਰਾਹ ਪਾਉਣਾ ਮਾੜਾ, ਕਰੋਧੀ ਵੀ ਬੰਦਾ ਮਾੜਾ, ਕਰੋਧੀ ਵੀ ਬੰਦਾ ਮਾੜਾ, ਤਿੰਨੇ ਘਰ ਪੱਟਦੇ ਨੇ ਕਿਸੇ ਨੂੰ ਉਜਾੜਨ ਵਾਲੇ, ਆਪ ਨਾ ਬਸਦੇ ਨੇ ਕਿਸੇ ਨੂੰ ਉਜਾੜਨ ਵਾਲੇ। ਚੋਰੀ ਦਾ ਧੰਦਾ ਮਾੜਾ, ਚੋਰੀ ਦਾ ਧੰਦਾ ਮਾੜਾ, ਨਸ਼ੇ ਵਾਲਾ ਬੰਦਾ ਮਾੜਾ, ਨਸ਼ੇ ਵਾਲਾ ਬੰਦਾ ਮਾੜਾ, ਹੋ ਕੰਨਾਂ ਦਾ ਕੱਚਾ ਮਾੜਾ, ਕੰਨਾਂ ਦਾ ਕੱਚਾ ਮਾੜਾ, ਤਿੰਨੇ ਘਰ ਪੱਟਦੇ ਨੇ ਕਿਸੇ ਨੂੰ ਉਜਾੜਨ ਵਾਲੇ, ਆਪ ਨਾ ਬਸਦੇ ਨੇ ਕਿਸੇ ਨੂੰ ਉਜਾੜਨ ਵਾਲੇ। ਚੁਗਲੀ ਵਾਲਾ ਬੰਦਾ ਮਾੜਾ, ਚੁਗਲੀ ਵਾਲਾ ਬੰਦਾ ਮਾੜਾ, ਲੰਗੋਟੀ ਦਾ ਗੰਦਾ ਮਾੜਾ, ਚੁਗਲੀ ਵਾਲਾ ਬੰਦਾ ਮਾੜਾ, ਲੰਗੋਟੀ ਦਾ ਗੰਦਾ ਮਾੜਾ, ਸ਼ੇਰ ਨਾ ਪੰਗਾ ਮਾੜਾ, ਸ਼ੇਰ ਨਾ ਪੰਗਾ ਮਾੜਾ, ਤਿੰਨੇ ਘਰ ਪੱਟਦੇ ਨੇ ਕਿਸੇ ਨੂੰ ਉਜਾੜਨ ਵਾਲੇ, ਆਪ ਨਾ ਬਸਦੇ ਨੇ ਕਿਸੇ ਨੂੰ ਉਜਾੜਨ ਵਾਲੇ। ਨਸ਼ੇ ਦਾ ਵਪਾਰੀ ਮਾੜਾ, ਨਸ਼ੇ ਦਾ ਵਪਾਰੀ ਮਾੜਾ, ਘਰ ਦੇ ਵਿੱਚ ਵੜਿਆ ਉਹ ਮਾੜਾ, ਘਰ ਦੇ ਵਿੱਚ ਵੜਿਆ ਉਹ ਮਾੜਾ, ਲਾਡੀ ਨਸ਼ਿਆਂ ਦਾ ਧੰਦਾ ਮਾੜਾ, ਲਾਡੀ ਨਸ਼ਿਆਂ ਦਾ ਧੰਦਾ ਮਾੜਾ, ਤਿੰਨੇ ਘਰ ਪੱਟਦੇ ਨੇ ਕਿਸੇ ਨੂੰ ਉਜਾੜਨ ਵਾਲੇ, ਆਪ ਨਾ ਬਸਦੇ ਨੇ ਕਿਸੇ ਨੂੰ ਉਜਾੜਨ ਵਾਲੇ। ਧੰਨਵਾਦ, ਜੈ ਹਿੰਦ।